ਕੀ ਨਾਂ ਜੀ?
ਮੇਰਾ ਨਾਮ ਮਨੋਜ ਤਿਵਾੜੀ ਜੀ।
ਤਿਵਾੜੀ ਸਾਹਿਬ, ਬੀਜੇਪੀ ਦੀ ਰੈਲੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਤਿਆਰੀਆਂ, ਕੱਲ੍ਹ ਨੂੰ ਰੈਲੀ ਹੈ, ਇਸ ਤਿਆਰੀ
ਦੇਖੋ, ਸਾਡੇ ਬਹੁਤ ਹੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਨਿਸ਼ੂ ਸ਼ਰਮਾ ਜੀ ਕੱਲ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣਨ ਜਾ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ, ਸਾਰੇ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਔਰ ਤੁਸੀਂ ਦੇਖਿਆ ਹੈ, ਇੱਥੇ ਪੰਡਾਲ ਦੇ ਵਿੱਚ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਕੱਲ ਬਹੁਤ ਹੀ ਜ਼ੋਰਾਂ ਦੇ ਨਾਲ ਇਕੱਠ ਨਿਸ਼ੂ ਸ਼ਰਮਾ ਜੀ ਨੂੰ ਆਸ਼ੀਰਵਾਦ ਦੇਣ ਸਾਰੇ ਭੈਣ ਭਰਾ, ਸਾਰੇ ਸਾਥੀ ਸੰਗੀ, ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਇੱਥੇ ਪਹੁੰਚ ਰਹੇ ਨੇ।
ਕਿਹੜੇ ਕਿਹੜੇ ਜਿਹੜੀ ਲੀਡਰ ਆ ਰਹੇ ਨੇ, ਜਾਂ ਪੰਜਾਬ ਦੇ ਲੀਡਰ ਆ ਰਹੇ ਨੇ ਜਾਂ ਸਟੇਟ ਤੋਂ ਆ ਰਹੇ ਨੇ?
ਦੇਖੋ, ਭਾਰਤ ਸਰਕਾਰ ਦੇ, ਕੇਂਦਰ ਸਰਕਾਰ ਦੇ ਵੀ ਮੰਤਰੀ ਸਹਿਬਾਨ ਆ ਰਹੇ ਨੇ, ਪੰਜਾਬ ਦੀ ਸਮੁੱਚੀ ਲੀਡਰ ਸਹਿਬਾਨ ਉਹ ਵੀ ਇੱਥੇ ਆ ਰਹੀ ਹੈ ਜੀ।
ਕਿੰਨੇ ਕੁ ਬੰਦੇ ਦਾ ਅਰੇਂਜਮੈਂਟ ਕੀਤਾ ਗਿਆ ਰੈਲੀ ਪਹੁੰਚਣ ਲਈ?
ਦੇਖੋ ਸਰ, ਜੋ ਅਰੇਂਜਮੈਂਟ ਆ ਉਹ ਚਾਰ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਤੱਕ ਦਾ ਅਰੇਂਜਮੈਂਟ ਸਾਡਾ ਮੁਕੰਮਲ ਹੈ ਜੀ।
ਡਾਕਟਰ ਸਾਹਿਬ ਪ- ਪੰਜਾਬ ਪ੍ਰਧਾਨ ਪਹੁੰਚ ਰਹੇ ਨੇ?
ਦੇਖੋ, ਕਨਫਰਮੇਸ਼ਨ ਵੈਸੇ ਹਲੇ ਆਈ ਨਹੀਂ ਹੈ, ਜਦ ਵੀ ਆਏਗੀ ਤੁਹਾਨੂੰ ਜ਼ਰੂਰ ਦੱਸਿਆ ਜਾਵੇਗਾ।
ਤੇ ਰੈਲੀ 'ਚ ਹੋਰ ਕੀ ਤਿਆਰੀ, ਪਾਰਕਿੰਗ ਲੈ ਕੇ ਜਾਂ ਪ੍ਰਸ਼ਾਸਨ ਵੱਲੋਂ ਵੀ
ਪਾਰਕਿੰਗ ਨੂੰ ਲੈ ਕੇ ਪੁਖਤਾ ਪ੍ਰਬੰਧ ਨੇ ਜੀ। ਤਿੰਨ ਏਰੀਆ ਪਾਰਕਿੰਗ ਦੇ ਅਸੀਂ ਡਿਸਾਈਡ ਕੀਤੇ ਨੇ, ਇੱਕ ਗੇਟ, ਦੋ ਗੇਟ ਦੇ ਉੱਪਰ ਪਾਰਕਿੰਗ ਦਾ ਪੂਰਾ ਇੰਤਜ਼ਾਮ ਹੋਵੇਗਾ ਜੀ।
ਮਹਿਲਾਵਾਂ ਵੀ ਆ ਰਹੀਆਂ ਨੇ?
ਮਹਿਲਾਵਾਂ, ਮਾਤਾਵਾਂ, ਭੈਣਾਂ ਬਿਲਕੁਲ ਜ਼ਰੂਰ ਇਸ ਰੈਲੀ ਦਾ ਹਿੱਸਾ ਬਣਨਗੀਆਂ ਜੀ, ਸਾਡਾ ਹੌਸਲਾ ਵਧਾਉਣ ਜ਼ਰੂਰ ਆਉਣਗੀਆਂ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਕੱਲ੍ਹ ਨੂੰ ਰੈਲੀ 'ਚ ਪਹੁੰਚੇ?
ਮੈਂ ਸਾਰੇ ਹੀ ਕਾਰਜਕਰਤਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਮੇਂ ਸਿਰ ਰੈਲੀ ਦੇ ਵਿੱਚ ਆਓ ਔਰ ਭਾਰਤੀ ਜਨਤਾ ਪਾਰਟੀ ਦਾ ਹੌਸਲਾ ਵਧਾਓ, ਨਿਸ਼ੂ ਸ਼ਰਮਾ ਜੀ ਦਾ ਹੌਸਲਾ ਵਧਾਓ।
ਰੈਲੀ ਹੈ ਜੀ ਸਮਰਾਲਾ ਦਾਣਾ ਮੰਡੀ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ਼ੀਸ਼ ਸ਼ਰਮਾ, ਪਿੰਡ ਚਹਿਲਾਂ।
ਤਿਆਰੀਆਂ ਜੀ ਪੂਰੀਆਂ ਜੋਰਾਂ ਸ਼ੋਰਾਂ ਦੇ ਉੱਤੇ ਚੱਲ ਰਹੀਆਂ ਨੇ। ਅ, ਸਟੇਜ ਬਣ ਗਿਆ ਤੇ ਪੰਜ ਹਜ਼ਾਰ ਕੁਰਸੀਆਂ ਦਾ ਸਿਟਿੰਗ ਦਾ ਅਰੇਂਜ ਕੀਤਾ ਤੇ ਦੋ ਹਜ਼ਾਰ ਕੁਰਸੀਆਂ ਅਸੀਂ ਸਰਪਲਸ ਰੱਖੀਆਂ ਨੇ ਅਕੋਰਡਿੰਗਲੀ। ਤੇ ਬਾਕੀ ਦੁਪਹਿਰ ਦਾ ਲੰਗਰ ਦਾ ਇੱਥੇ ਅ, ਅ, ਖਾਣ ਦਾ ਹੋਏਗਾ ਅਤੇ ਸਾਰੇ ਪਾਸਿਓਂ ਬਾਰਿਸ਼ ਨੂੰ ਦੇਖਦੇ ਹੋਏ, ਮੌਸਮ ਦੇ ਮੇਨ ਤਵੱਜੋ ਰੱਖਦੇ ਹੋਏ ਅਸੀਂ ਸ਼ੈੱਡ ਦੇ ਥੱਲੇ ਸਾਰਾ ਪ- ਪ੍ਰੋਗਰਾਮ ਆਰਗੇਨਾਈਜ਼ ਕੀਤਾ ਤਾਂ ਕਿ ਹੁਮਸ ਨਾ ਹੋ ਜਾਵੇ। ਪੱਖੇ, ਕੂਲਰ, ਇਹਨਾਂ ਦਾ ਵੀ ਅਰੇਂਜਮੈਂਟ ਹਰ ਤਰੀਕੇ ਨਾਲ ਅਸੀਂ ਕੀਤਾ। ਸੰਗਤ ਜੋ ਵੀ ਇੱਥੇ ਆਏਗੀ, ਉਦੋਂ ਅ, ਸੁਵਿਧਾ ਨੂੰ ਦੇਖਦੇ ਹੋਏ ਹਰ ਤਰ੍ਹਾਂ ਦਾ ਅਸੀਂ ਧਿਆਨ ਰੱਖਿਆ। ਸੋ ਸੀਨੀਅਰ ਲੀਡਰਸ਼ਿਪ ਦਿੱਲੀ ਤੋਂ, ਪੰਜਾਬ ਦੀ ਪੂਰੀ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ। ਸੋ ਮੈਂ ਸਾਨੂੰ ਪਿਆਰ ਕਰਨ ਵਾਲਿਆਂ ਨੂੰ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ, ਉਹਨੂੰ ਚਾਹਣ ਵਾਲਿਆਂ ਨੂੰ, ਸਭ ਨੂੰ ਬੇਨਤੀ ਕਰਦਾ ਕਿ ਇੱਥੇ ਪਹੁੰਚ ਕੇ ਇਹ ਫੰਕਸ਼ਨ ਨੂੰ ਆਪਾਂ ਅ, ਵੱਧ ਚੜ੍ਹ ਕੇ ਹੁੰਗਾਰਾ ਦਈਏ ਤੇ ਅ, ਆਪਣੇ ਛੋਟੇ ਭਰਾ ਨੀਸ਼ੂ ਨੂੰ, ਉਹਦੀ ਜੁਆਇਨਿੰਗ ਨੂੰ ਤੇ ਅ, ਇੱਕ ਭਰਵਾਂ ਹੁੰਗਾਰਾ ਮਿਲੇ, ਉਸ ਚੀਜ਼ ਦੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਤੇ ਹੁੰਮ ਹੁਮਾ ਕੇ ਪੁੱਜੋ ਤੇ ਪ੍ਰੋਗਰਾਮ ਨੂੰ ਆਪਾਂ ਸਫਲ ਬਣਾਈਏ।
ਟਾਈਮਿੰਗ ਕੀ ਹੋਊਗੀ?
ਟਾਈਮਿੰਗ ਜੀ ਬਾਰਾਂ ਵਜੇ ਤੋਂ ਤੁਸੀਂ ਅ, ਲਗਾ ਕੇ ਚੱਲੋ, ਸਟਾਰਟ ਹੋ ਜਾਏਗਾ ਅਤੇ ਚਾਰ ਵਜੇ ਸਮਾਪਤੀ ਹੋ ਜਾਏਗੀ।
ਤੇ ਲੰਗਰ ਨੂੰ ਲੈ ਕੇ ਕੀ ਅਰੇਂਜਮੈਂਟ ਕੀਤੇ ਗਏ ਨੇ ਤੇ ਪਾਰਕਿੰਗ ਲੈ ਕੇ ਕੀ arrangement?
ਲੰਗਰ ਦੀ ਸ- ਪੰਦਰਾਂ ਹਜ਼ਾਰ ਬੰਦੇ ਦੀ ਅਸੀਂ ਅ, ਮਤਲਬ ਕਪੈਸਿਟੀ ਦੇ ਹਿਸਾਬ ਨਾਲ ਅ, ਲੰਗਰ ਤਿਆਰ ਕਰਵਾਇਆ ਤੇ ਪਾਰਕਿੰਗ ਇਹ ਜਿਹੜੀ ਸਾਡੀ ਮੰਡੀ ਜਿੱਥੇ ਇਸ ਚੀਜ਼ ਨੂੰ ਦੇਖਦੇ ਹੋਏ ਫੰਕਸ਼ਨ ਕਰ ਰਹੇ ਆ, ਇਹ ਅਠਾਈ ਕਿੱਲਿਆਂ ਦੇ ਵਿੱਚ ਮੰਡੀ ਆ। ਸੋ ਸਾਰੀ ਸਰਪਲਸ ਅਸੀਂ ਅ, ਅ, ਜਿੰਨੀਆਂ ਵੀ ਫੈਸਿਲਿਟੀਆਂ ਨੇ ਉਹਨਾਂ ਨੂੰ ਤਵੱਜੋ ਦਿੰਦੇ ਹੋਏ ਪ੍ਰੋਗਰਾਮ ਨੂੰ ਸਾਰੇ ਨੂੰ ਅ, ਤਰੀਕੇ ਨਾਲ ਤਿਆਰ ਕੀਤਾ ਜੀ।
ਕੱਲ੍ਹ ਭਾਜਪਾ ਰੈਲੀ ਹੈ, ਤਿਆਰੀ ਜਾਇਜ਼ਾ ਲੈਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਤੁਸੀਂ ਪ੍ਰਿੰਟ ਮੀਡੀਆ ਵਾਲੇ, ਸੋਸ਼ਲ ਮੀਡੀਆ ਵਾਲੇ ਸਾਡੇ ਭਰਾ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਤੁਹਾਡਾ ਹਮੇਸ਼ਾ ਹੀ ਸਾਨੂੰ ਬਹੁਤ ਵੱਡਾ ਸਹਿਯੋਗ ਮਿਲਦਾ ਹੈ। ਸਮਰਾਲਾ ਮਾਛੀਵਾੜਾ ਸਾਹਿਬ ਦੀ ਜਿੰਨੀ ਪ੍ਰੈਸ ਹੈ, ਉਹਨਾਂ ਨੇ ਹਮੇਸ਼ਾ ਹੀ ਸਾਨੂੰ ਬਹੁਤ ਪਿਆਰ ਦਿੱਤਾ ਹੈ। ਕੱਲ੍ਹ ਦੀ ਜਿਹੜੀ ਰੈਲੀ ਅਸੀਂ ਕਰਨ ਜਾ ਰਹੇ ਹਾਂ, ਇਹ ਪੰਜਾਬ ਦੇ ਵਿੱਚ ਇੱਕ ਵਿਲੱਖਣ ਰੈਲੀ ਬਹੁਤ ਅੱਛੀ ਕਰਨ ਜਾ ਰਹੇ ਹਾਂ, ਬੜੀ ਵੱਡੀ ਸ਼ੁਰੂਆਤ ਕਰਨ ਜਾ ਰਹੇ ਹਾਂ। ਆਪ ਸਭ ਨੂੰ ਪਤਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਪੂਰੀ ਤਰ੍ਹਾਂ ਬੈਠ ਚੁੱਕੀ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੇ ਕਿਸਾਨ ਨੂੰ ਬਚਾਉਣਾ ਹੈ, ਪੰਜਾਬ ਦੇ ਨੌਜਵਾਨ ਨੂੰ ਬਚਾਉਣਾ ਹੈ, ਪੰਜਾਬ ਦੇ ਦਲਿਤ ਨੂੰ ਬਚਾਉਣਾ ਹੈ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਡਿਵੈਲਪਮੈਂਟ ਲੈ ਕੇ ਆਉਣੀ ਹੈ, ਇਨਫਰਾਸਟ੍ਰਕਚਰ ਲੈ ਕੇ ਆਉਣਾ ਹੈ, ਤਾਂ ਇੱਕੋ ਇੱਕ ਬਦਲ ਹੈ ਪੰਜਾਬ ਦਾ, ਭਾਰਤੀ ਜਨਤਾ ਪਾਰਟੀ ਦੀ ਸਰਕਾਰ। ਉਸ ਨੂੰ ਵੇਖਦੇ ਹੋਏ ਜਿੱਥੇ ਆਮ ਪਿੰਡਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਬਣਦਾ ਜਾ ਰਿਹਾ ਹੈ। ਪਿਛਲੇ ਸਮੇਂ ਤੁਸੀਂ ਦੇਖਦੇ ਸੀ ਕਿ ਜੀ ਆਹ ਹੋ ਜਾਊਗਾ, ਭਾਰਤੀ ਜਨਤਾ ਪਾਰਟੀ ਨੂੰ ਅਸੀਂ ਵੜਨ ਨਹੀਂ ਦੇਣਾ, ਫਲਾਣਾ ਢਿਮਕਾ, ਉਹ ਗੱਲ ਕਿਤੇ ਵੀ ਨਹੀਂ ਹੈ।
ਅੱਜ ਉਸੇ ਤਰਜ਼ ਤੇ ਨੌਜਵਾਨਾਂ ਵਿੱਚ ਬਹੁਤ ਉਤਸ਼ਾਹ ਹੈ। ਸਾਡੇ ਇਸ ਇਲਾਕੇ ਦੇ ਵਿੱਚ ਚਹਿਲਾਂ ਪਿੰਡ ਹੈ, ਚਹਿਲਾਂ ਪਿੰਡ ਦੇ ਵਿੱਚ ਮੰਦਿਰ ਹੈ ਸ਼ਿਵਜੀ ਮਹਾਰਾਜ ਦਾ। ਉਸ ਸ਼ਿਵਜੀ ਮਹਾਰਾਜ ਦੇ ਮੰਦਿਰ ਦੀ ਪਿਛਲੇ ਲੰਬੇ ਸਮੇਂ ਤੋਂ ਵੀਹ ਪੱਚੀ ਤੀਹ ਸਾਲ ਤੋਂ ਸੇਵਾ ਕਰਦਾ ਆ ਰਿਹਾ ਪਰਿਵਾਰ, ਸਾਡੇ ਚੰਦਰ ਮੋਹਨ ਜੀ ਦੇ ਪਰਿਵਾਰ, ਸਾਡੇ ਵੱਡੇ ਭਾਈ ਸਾਹਿਬ ਦਾ ਪਰਿਵਾਰ, ਉਹਨਾਂ ਦੇ ਦੋਵੇਂ ਬੇਟਾ ਨਿਸ਼ੂ ਤੇ ਆਸ਼ੀਸ਼, ਜਿਨ੍ਹਾਂ ਦਾ ਸਾਡੇ ਆਲੇ ਦੁਆਲੇ ਇਲਾਕੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਯੂਥ ਦੇ ਵਿੱਚ ਬਹੁਤ ਵੱਡਾ ਨਾਂ ਹੈ। ਪਿਛਲੇ ਸਮੇਂ ਏਐਸ ਕਾਲਜ ਖੰਨਾ ਦੇ ਪ੍ਰੈਜ਼ੀਡੈਂਟ ਰਹੇ ਨਿਸ਼ੂ ਜੀ, ਫਿਰ ਉਸ ਤੋਂ ਬਾਅਦ ਖਾਲਸਾ ਸੈਕ ਖਾਲਸਾ ਕਾਲਜ ਚੰਡੀਗੜ੍ਹ ਦੇ ਛੱਬੀ ਸੈਕਟਰ ਦੇ ਪ੍ਰਧਾਨ ਰਹੇ। ਉਹਨਾਂ ਦਾ ਬਹੁਤ ਵੱਡਾ ਆਧਾਰ ਉਸ ਮੰਦਿਰ ਕਰਕੇ ਕਹਿ ਲਓ, ਉਸ ਮੰਦਿਰ ਦੀ ਸੇਵਾ ਕਰਕੇ ਕਹਿ ਲਿਓ, ਆਲੇ ਦੁਆਲੇ ਦੇ ਪਿੰਡਾਂ ਵਿੱਚ, ਸ਼ਹਿਰ ਵਿੱਚ ਬਹੁਤ ਵੱਡਾ। ਉਹ ਪਰਿਵਾਰ ਨਿਸ਼ੂ ਜੀ ਦੀ ਅਗਵਾਈ ਦੇ ਵਿੱਚ ਕੱਲ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਰਿਹਾ, ਜਿਸ ਦੇ ਵਿੱਚ ਸਾਡੀ ਸਾਰੀ ਕੇਂਦਰੀ ਲੀਡਰਸ਼ਿਪ ਆ ਰਹੀ ਹੈ। ਸੈਂਟਰ ਦੇ ਵਜ਼ੀਰ ਆ ਰਹੇ ਰਵਨੀਤ ਬਿੱਟੂ ਜੀ ਆ ਰਹੇ ਹੈ, ਰਾਜਿਆ ਸਭਾ ਮੈਂਬਰ ਸਤਨਾਮ ਸਿੰਘ ਜੀ ਆ ਰਹੇ ਹੈ, ਸਾਡੇ ਸਤਿਕਾਰਯੋਗ ਵੱਡੇ ਵੀਰ ਅਨਿਲ ਸਰੀਨ ਜੀ ਆ ਰਹੇ ਹੈ, ਜਨਰਲ ਸੈਕਟਰੀ ਸਰਦਾਰ ਬਿਕਰਮਜੀਤ ਸਿੰਘ ਚੀਮਾ ਆ ਰਹੇ ਹੈ, ਜਿਆਣੀ ਸਾਹਿਬ। ਨੇ ਕਹਿਣਾ ਮਤਲਬ ਪੰਜਾਬ ਦੀ ਵੀ ਸਾਰੀ ਲੀਡਰਸ਼ਿਪ ਆ ਰਹੀ ਹੈ ਤੇ ਕੇਂਦਰ ਦੀ ਲੀਡਰਸ਼ਿਪ ਵੀ ਆ ਰਹੀ ਹੈ ਜੁਆਇਨ ਕਰਾਉਣ ਵਾਸਤੇ। ਔਰ ਤੁਸੀਂ ਦੇਖ ਰਹੇ ਹੋ, ਹਾਲੇ ਤਾਂ ਰੈਲੀ ਕੱਲ ਹੈ, ਮੇਰੇ ਖਿਆਲ 'ਚ ਜਿੰਨਾ ਕੁ ਆਮ ਲੋਕਾਂ ਦੀਆਂ ਰੈਲੀਆਂ 'ਚ ਇਕੱਠ ਹੁੰਦਾ, ਉਨੀ ਕੁ ਤਾਂ ਸੰਗਤ ਹੋਣੀ ਫਿਰ ਰਹੀ ਹੈ। ਲੋਕਾਂ 'ਚ ਉਤਸ਼ਾਹ ਹੈ, ਲੋਕਾਂ ਦੇ ਮਨ ਵਿੱਚ ਇਹ ਗੱਲ ਪ੍ਰੋਪਰ ਤਰੀਕੇ ਨਾਲ ਗੱਲ ਕਰ ਕਰ ਚੁੱਕੀ ਹੈ। ਤਾਂ ਹੀ ਤਾਂ ਏਡੇ ਏਡੇ ਵੱਡੇ ਪਰਿਵਾਰ, ਇੰਨੇ ਵਧੀਆ ਨੌਜਵਾਨ ਜਿਹੜੇ ਸਮਾਜ ਨੂੰ ਵਧੀਆ ਸੇਧ ਦੇ ਸਕਦੇ ਹੈ, ਜਿਨ੍ਹਾਂ ਵਿੱਚ ਲੀਡਰਸ਼ਿਪ ਕੁਆਲਿਟੀ ਹੈ, ਜਿਹੜੇ ਪੰਜਾਬ ਨੂੰ ਵਧੀਆ ਦਿਸ਼ਾ ਦੇ ਸਕਦੇ ਹੈ, ਨਿਸ਼ੂ ਸ਼ਰਮਾ ਜੀ ਵਰਗੇ ਉਹ ਨੌਜਵਾਨ ਪਾਰਟੀ ਨਾਲ ਜੁੜ ਰਹੇ ਹੈ। ਔਰ ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ ਮਾਹੌਲ ਬਦਲ ਜਾਣਾ ਇਹਨਾਂ ਗੱਲਾਂ ਕਰਕੇ। ਉਸੇ ਗੱਲ ਕਰਕੇ ਜਿਹੜੀ ਰੈਲੀ ਕੱਲ ਨੂੰ ਹੋ ਰਹੀ ਹੈ, ਕੱਲ ਐਤਵਾਰ ਇਕੱਤੀ ਤਰੀਕ ਨੂੰ ਤਿੰਨ ਵਜੇ, ਬਾਰਾਂ ਵਜੇ ਰੈਲੀ ਸਟਾਰਟ ਹੋ ਜਾਣੀ ਹੈ, ਤਿੰਨ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਡੀ ਰੈਲੀ ਹੈ। ਉਹਦੇ ਵਿੱਚ ਕੱਲ ਨੂੰ ਅਸੀਂ ਉਹਨਾਂ ਦੀ ਸ਼ਮੂਲੀਅਤ ਕਰਾ ਰਹੇ। ਉਸੇ ਰੈਲੀ ਦੇ ਸੰਬੰਧ ਵਿੱਚ ਅੱਜ ਇੱਥੇ ਸਾਰਾ ਜਾਇਜ਼ਾ ਲੈਣ ਵਾਸਤੇ ਸਾਡੇ ਸਤਿਕਾਰਯੋਗ ਮਹਾਮੰਤਰੀ ਪੰਜਾਬ ਅਨਿਲ ਸਰੀਨ ਜੀ ਆਏ ਹੋਏ ਹੈ, ਤੁਹਾਡਾ ਭਰਾ ਭੁਪਿੰਦਰ ਚੀਮਾ ਜ਼ਿਲ੍ਹਾ ਪ੍ਰਧਾਨ, ਬਲਰਾਮ ਸ਼ਰਮਾ ਜੀ, ਸਾਡੇ ਵੱਡੇ ਵੀਰ ਅਜੀਤ ਗੁਪਤਾ ਜੀ, ਨਿਸ਼ੂ ਜੀ, ਸਾਰੀ ਟੀਮ ਨਾਲ ਸਾਰੇ ਯੂਥ ਵਾਲੇ ਵੀਰ ਸਾਡੇ ਖੜੇ ਆ, ਸਾਡੇ ਸੋਸ਼ਲ ਮੀਡੀਆ ਦੇ ਬਗਲੀ ਸਾਹਿਬ ਖੜੇ ਆ, ਸਾਡੀ ਸਾਰੀ ਟੀਮ, ਸਾਡੇ ਮੰਡਲ ਪ੍ਰੈਜ਼ੀਡੈਂਟ ਸਾਹਿਬ ਖੜੇ ਆ ਮਗਰ ਸੰਦੀਪ ਜੀ, ਰਜਤ ਜੀ। ਉਹ ਸਾਰਾ ਇਸ ਜਾਇਜ਼ਾ ਲਿਆ, ਸਟੇਜ ਦੇਖੀ ਹੈ, ਚੇਅਰਸ ਦੇਖੀ ਆਣ। ਤੁਸੀਂ ਦੇਖ ਰਹੇ ਹੋ ਪੰਡਾਲ, ਭਾਰਤੀ ਜਨਤਾ ਪਾਰਟੀ ਦਾ ਪੰਡਾਲ ਇਹ ਪਹਿਲੀ ਵਾਰੀ ਐਡਾ ਵੱਡਾ ਲੱਗਿਆ ਹੋਣਾ ਇਸ ਜ਼ਿਲ੍ਹੇ ਵਿੱਚ ਸਾਰੇ ਵਿੱਚ।
ਚੀਮਾ ਸਾਹਿਬ, ਇੱਕ ਨਾਮ ਆ ਰਿਹਾ ਕਿ ਜੋ ਹਰਿਆਣਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਉਹਨਾਂ ਦੀ ਆਉਣ ਦੀ ਉਮੀਦ ਹੈ?
ਹਾਂਜੀ, ਸੌ ਪਰਸੈਂਟ ਸਾਡਾ ਟਾਈ ਅਪ ਹੈ ਜੀ ਉਹਨਾਂ ਨਾਲ, ਤੇ ਕੋਈ ਅਚਾਨਕ ਕੋਈ ਨਾ ਕੋਈ ਗੱਲ ਹੋ ਜੇ, ਪਰ ਸੌ ਪਰਸੈਂਟ ਸਾਡਾ ਟਾਈ ਅਪ ਹੈ ਜੀ, ਜ਼ਰੂਰ ਉਹ ਵੀ ਆ ਰਹੇ ਆ, ਸਾਰੀ ਲੀਡਰਸ਼ਿਪ ਆ ਰਹੀ ਹੈ। ਤੁਸੀਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਹੁਤ, ਜਿਵੇਂ ਪਿਛਲੇ ਸਮੇਂ ਤੁਸੀਂ ਦੇਖਿਆ ਕਿ ਆਪਣੇ ਮੰਜਾਲੀਆਂ ਤੋਂ ਸਰਪੰਚ ਸਾਹਿਬ ਸਰਦਾਰ ਬਲਜੀਤ ਸਿੰਘ ਰਾਏ ਸ਼ਾਮਲ ਹੋਏ ਆ, ਹਰਬੰਸਪੁਰ ਦੇ ਸਰਪੰਚ ਮਨਪ੍ਰੀਤ ਸਿੰਘ ਸ਼ਾਮਲ ਹੋਏ ਆ। ਨਿਸ਼ੂ ਜੀ ਦੇ ਆਉਣ ਤੋਂ ਬਾਅਦ, ਇਹਨਾਂ ਦੇ ਆਉਣ ਤੋਂ ਪਹਿਲਾਂ ਵੀ ਮਾਹੌਲ ਬਣ ਗਿਆ, ਇਹਨਾਂ ਦੇ ਆਉਣ ਤੋਂ ਬਾਅਦ ਬਹੁਤ ਵੱਡੀ ਇੱਕ ਹੋਰ ਰੈਲੀ ਹੋਣ ਜਾ ਰਹੀ ਹੈ, ਬਹੁਤ ਵੱਡੇ ਪਰਿਵਾਰ ਹੋਰ ਸ਼ਾਮਲ ਹੋ ਰਹੇ ਆ। ਮਾਹੌਲ ਬਣਦਾ ਜਾ ਰਿਹਾ ਪੰਜਾਬ ਵਿੱਚ ਪੰਜਾਬ ਨੂੰ ਬਦਲਣ ਵਾਸਤੇ। ਇਹ ਪੰਜਾਬ ਦੇ ਬਦਲਾਅ ਦੀ ਨਿਸ਼ਾਨੀ।
ਧੰਨਵਾਦ। ਇੱਕ ਬੇਨਤੀ ਤੁਹਾਨੂੰ ਜ਼ਰੂਰ ਕਰਨੀ ਕੱਲ, ਇੱਕ ਬੇਨਤੀ ਤੁਹਾਨੂੰ ਸਾਰੇ ਭਰਾਵਾਂ ਨੂੰ ਜ਼ਰੂਰ ਕਰਨੀ ਹੈ, ਮੈਂ ਹੱਥ ਜੋੜ ਕੇ ਬਤੌਰ ਜ਼ਿਲ੍ਹਾ ਪ੍ਰਧਾਨ, ਕੱਲ ਤੁਸੀਂ ਸਾਰੇ ਆਣੇ ਦਰਸ਼ਨ ਦੇਣੇ। ਕੱਲ ਸਾਰਿਆਂ ਨੇ ਤੁਸੀਂ ਆਉਣਾ ਹੈ, ਸਾਰਿਆਂ ਨੇ ਸਾਡੀ ਰੌਣਕ ਵਧਾਉਣੀ ਹੈ। ਤੁਹਾਡੇ ਬੈਠਣ ਵਾਸਤੇ, ਅਹ, ਖਾਣ ਪੀਣ ਵਾਸਤੇ ਸਾਰਾ ਪ੍ਰਬੰਧ ਪਰਿਵਾਰ ਵੱਲੋਂ ਕੀਤਾ ਗਿਆ, ਪਾਰਟੀ ਵੱਲੋਂ।